ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਆਪਣਾ ਬਲੌਗ ਕਰ ਲਿਆ ਸ਼ੁਰੂ ਜੀ, ਕਰ ਲਿਆ ਸ਼ਾਮ ਦੇ ਟਾਈਮ ਤੋਂ। ਸ਼ਾਮ ਦੇ ਵੱਜ ਗਏ ਆ 5 ਤੇ ਆਪਾਂ ਪਸ਼ੂਆਂ ਨੂੰ ਪੱਠੇ ਪਾ ਚੁੱਕੇ ਆ ਤੇ ਇਹ ਪੱਠੇ ਖਾ ਰਹੀਆਂ ਤੇ ਉਦੋਂ ਬਾਅਦ ਚ ਆਪਾਂ ਪਾਣੀ ਪਿਆ ਕੇ ਕਰ ਦਾਂਗੇ ਅੰਦਰ, ਗੋਹਾ ਕਰ ਦਾਂਗੇ ਇਕੱਠਾ ਤੇ ਲਾਵਾਂਗੇ ਮੱਛਰਦਾਨੀ ਜੀ। ਨਾ ਮੱਖੀ ਨਾ ਮੱਛਰ, ਆਰਾਮ ਨਾਲ ਬਹਿ ਜਾਂਦੇ ਆ, ਭਾਵੇਂ ਬਿਜਲੀ ਚਲੀ ਜਾਵੇ, ਲਾਈਟ ਚਲੀ ਜਾਵੇ, ਪੱਖੇ ਬੰਦ ਹੋ ਜਾਣ, ਪਰ ਫਿਰ ਵੀ ਬਹਿ ਜਾਂਦੇ, ਕਿਉਂਕਿ ਜੀ ਪਸ਼ੂਆਂ ਨੂੰ ਮੱਖੀ ਮੱਛਰ ਪਰੇਸ਼ਾਨ ਕਰਦਾ। ਗਰਮੀ ਤਾਂ ਪਸ਼ੂ ਝੱਲ ਲੈਂਦਾ। ਬਾਕੀ ਜੀ ਇਉਂ ਆ, ਉਧਰ ਆਪਣੇ ਬਾਰੀ ਆ ਤੇ ਬਾਰੀ ਥਾਂ ਦੀ ਇੱਧਰੋਂ ਜਦੋਂ ਪੱਖਾ ਲਾ ਦਈਦਾ ਨਾ ਆਹ, ਤੇ ਉਹ ਹਵਾ ਕ੍ਰੋਸ ਕਰ ਲੈਂਦੀ ਆ, ਉਧਰ ਹੋ ਜਾਂਦੀ ਆ। ਫਿਰ ਬਹੁਤੀ ਗਰਮੀ ਨਹੀਂ ਇਹਨਾਂ ਨੂੰ ਲੱਗਦੀ ਗੀ, ਵਧੀਆ ਇਹ ਬਹਿ ਪੈ ਜਾਂਦੇ ਆ, ਸੌਂ ਜਾਂਦੇ ਆ ਖੁਰਲੀ ਤੇ ਮੂੰਹ ਰੱਖ ਕੇ ਪਸ਼ੂ ਸਾਰੇ। ਤੇ ਆਪਣੇ ਹਰਾ ਥੋੜੇ ਦਿਨਾਂ ਨੂੰ ਹੋ ਜਾਊਗਾ ਜੀ, ਹਜੇ ਆਪਣੇ ਹਰਾ ਨਹੀਂ ਹੋਇਆ, ਆਪਾਂ ਤੂੜੀ ਤੇ ਹੀ ਗੁਜ਼ਾਰਾ ਕਰਦੇ ਆ। ਠੀਕ ਹੈ ਜੀ। ਤੇ ਇੰਨੇ ਕੁ ਕੰਮ ਧੰਦੇ ਆ। ਤੇ ਆਪਣੇ ਤਾਈ ਜੀ ਨੂੰ ਹੋਇਆ ਅਟੈਕ, 4-5 ਮਹੀਨੇ ਹੋ ਗਏ ਜੀ, ਉਹ ਮੰਜੇ ਤੇ ਆ, ਬੋਲਦੇ ਵੀ ਨਹੀਂਗੇ। ਤੇ ਸ਼ਾਇਦ ਪਤਾ ਨਹੀਂ ਸਵਾਸਾਂ ਦੀ ਪੂੰਜੀ ਪੂਰੀ ਹੋ ਜਾਵੇ, ਕਿਉਂਕਿ ਜੀ ਲੰਮੇ ਸਾਹਾਂ ਤੇ ਹੋਏ ਹੋਏ ਆ। ਸਦੀ ਵੀ ਵਿਛੋੜਾ ਦੇ ਜਾਣ ਜ਼ਿੰਦਗੀ 'ਚ, ਬੰਦੇ ਨੇ ਵਾਰ-ਵਾਰ ਨਹੀਂ ਆਉਣਾ ਹੁੰਦਾ, ਇੱਕ ਵਾਰ ਆਉਣਾ ਹੁੰਦਾ। ਤੇ ਆਪਾਂ ਚੱਲੇ ਸੀ ਉਧਰ ਤਾਇਆ ਜੀ ਕੇ ਘਰੇ ਤੇ ਥੋੜਾ ਜਿਹਾ ਵੀਡੀਓ ਕਲਿੱਪ ਆਪਾਂ ਬਣਾਉਣਾ ਸਟਾਰਟ ਕੀਤਾ ਸੀਗਾ ਤੇ ਆਪਾਂ ਲੈ ਕੇ ਆਉਣੇ ਆ ਪਤਾ ਉਹਨਾਂ ਦਾ, ਫਿਰ ਆ ਕੇ ਕੱਢ ਕੇ ਧਾਰਾਂ ਮੱਛਰਦਾਨੀ ਲਾ ਦਾਂਗੇ ਜੀ। ਤੇ ਬਾਹਲੀ ਸੀਰੀਅਸ ਹੋਏ ਪਏ ਆ ਹੁਣ, 4 ਮਹੀਨਿਆਂ ਦੇ, 4, 4.5, 5 ਮਹੀਨਿਆਂ ਦੇ ਮੰਜੇ ਤੇ ਸੀਗੇ, ਉਹਨਾਂ ਤੋਂ ਬੋਲਿਆ ਨਹੀਂ ਜਾਂਦਾ ਗਾ। ਇਹ ਜੀ ਗਰਮੀ ਦੇ ਵਿੱਚ ਮੰਜੇ ਤੇ ਬਹਿਣਾ ਬਹੁਤ ਔਖਾ ਜੀ। ਜਿੰਨਾ ਮਰਜ਼ੀ ਕੋਈ ਸਾਂਭੀ ਜਾਵੇ, ਫਿਰ ਵੀ ਜਿਹੜਾ ਬੰਦੇ ਨੇ ਆਪ ਨੇ ਉੱਠ ਕੇ ਚੱਲ ਕੇ ਆਪਦਾ ਖਾਣ ਪੀਣ ਕਰਨਾ ਹਨਾ, ਤੇ ਉਹ ਸਰੀਰ ਫਿਰ ਮੰਜੇ ਤੇ ਬਹਿ ਜੇ ਥੋੜਾ ਘਣਾ, ਸਰੀਰ ਦੇ ਵਿੱਚ ਜ਼ਖਮ ਵੀ, ਸਰੀਰ ਦੇ ਉੱਪਰ ਜ਼ਖਮ ਵੀ ਹੋ ਜਾਂਦੇ, ਜਿਵੇਂ ਕੂਹਣੀ ਤੇ ਭਾਰ ਦੇਣਾ ਹਨਾ, ਜਾਂ ਪਏ ਰਹਿਣਾ, ਥੋੜੇ ਜਿਹੇ ਜ਼ਖਮ ਵਗੈਰਾ ਹੋ ਜਾਂਦੇ ਆ। ਤੇ ਬਹੁਤ ਔਖਾ ਜੀ ਹੈ ਜੀ ਗਰਮੀ ਦੇ ਵਿੱਚ ਸਾਂਭਣ ਵਾਲਿਆਂ ਨੂੰ ਵੀ ਤੇ ਮੰਜੇ ਤੇ ਪੈਣ ਵਾਲਿਆਂ ਨੂੰ। ਪਰਮਾਤਮਾ ਜੇ ਜ਼ਿੰਦਗੀ ਦਿੱਤੀ ਹੈ ਤਾਂ ਲੰਬੀ ਜਿੰਨੀ ਵੀ ਦਿੱਤੀ ਹੈ ਤੇ ਸਵਾਸਾਂ ਦੀ ਪੂੰਜੀ ਛੇਤੀ ਪੂਰੀ ਹੋ ਜਾਵੇ ਹਨਾ, ਮੰਜੇ ਤੇ ਨਾ ਪੈਣਾ ਪਵੇ, ਤੁਰਿਆ ਫਿਰਦਾ ਬੰਦਾ ਚਲਿਆ ਜਾਵੇ ਤਾਂ ਬਾਹਲੀ ਵਧੀਆ ਗੱਲ ਹੁੰਦੀ ਆ। ਚਲੋ ਜੀ, ਆਪਾਂ ਚੱਲਦੇ ਹਾਂ ਉਧਰ ਨੂੰ ਤੇ ਆਪਣਾ ਬਲੌਗ ਕੰਟੀਨਿਊ ਇਦਾਂ ਹੀ ਆ। ਆ ਕੇ ਆਪਾਂ ਕੱਢਾਂਗੇ ਧਾਰਾਂ ਤੇ ਮੱਛਰਦਾਨੀ ਲਾ ਕੇ ਇਹਨਾਂ ਨੂੰ ਕਰਾਂਗੇ ਅੰਦਰ। ਤੇ ਆਪਾਂ ਝੱਟ ਪਤਾ ਲੈ ਆਗੇ, ਹਜੇ 5 ਵਜੇ ਆ ਜੀ, ਆਪਾਂ 6 ਵਜੇ ਆ ਕੇ ਧਾਰਾਂ ਕੱਢਾਂਗੇ। ਅੱਧੇ ਕੁ ਘੰਟੇ 'ਚ ਧਾਰਾਂ ਕੱਢ ਕੇ ਫਿਰ ਆਪਾਂ ਇਹਨਾਂ ਨੂੰ ਅੰਦਰ ਕਰ ਦਾਂਗੇ। ਆ ਕੇ ਹੀ ਖਲ ਭਿਆਵਾਂਗੇ, ਫਿਰ ਨਿੱਕੇ ਨਿੱਕੇ ਕੰਮਾਂ ਤੇ ਹੋਰ ਟਾਈਮ ਲੱਗੀ ਜਾਂਦਾ।
ਤੇ ਹੁਣ ਆਪਾਂ ਖਲ ਭਿਉਂ ਤੇ ਭਿਉਂਤੀ ਜਿਹੜੀ ਸੁਬਾਹ ਭਿਉਂਤੀ ਸੀ ਉਹ ਰਲਾਤੀ ਹੈ ਤੇ ਹੁਣ ਆਪਾਂ ਸ਼ਾਮ ਨੂੰ ਤੇ ਇਹ 'ਚ ਜੇ ਧਾਰਾਂ ਕੱਢ ਕੇ ਹਟੀ, ਉਹਦੇ ਵਿੱਚ ਖਲ ਭਿਉਂ ਦੋਗੇ, ਇਹਦੇ ਨਾਲ ਸੁਬਾਹ ਵੰਡ ਰਲਾ ਦਾਂਗੇ। ਇਹਨੂੰ ਵੀ ਫੇਰ ਬੰਨਾਂਗੇ। ਹੁਣ ਝਾਕਦੀਆਂ ਵੀ ਸਾਨੂੰ ਦਾਣਾ ਪਾ। ਮੈਨੂੰ ਆਏਂ ਵੀ ਜਿੰਨੇ ਕੁ ਇਹ ਖਾ ਲੈਣ, ਉਦੋਂ ਬਾਅਦ 'ਚ ਦਾਣਾ ਪਾਉਂਗੀ ਜਿਹੜੇ ਬਚੇ। ਚਲੋ ਜੀ, ਠੀਕ ਹੈ, ਕਰਦੇ ਹਾਂ ਆਪਾਂ ਥੋੜ੍ਹੀ ਦੇਰ ਬਾਅਦ ਗੱਲ ਧਾਰਾਂ ਡੋਕਿਆਂ ਦੇ ਟਾਈਮ। ਓਕੇ ਜੀ। ਲਓ ਜੀ, ਆਪਾਂ ਕੱਢਣ ਲੱਗੇ ਆ ਧਾਰਾਂ। ਧਾਰਾਂ ਤੋਂ ਪਹਿਲਾਂ ਧੂਣੀ ਪਾਈ ਸੀ ਤੇ ਕੇਰਾਂ ਧੂੰਆਂ ਨਿਕਲ ਗਿਆ ਜੀ ਬਾਹਰ। ਧੂੰਏਂ ਨਾਲ ਮੱਛਰ, ਮੱਖੀਆਂ ਸਾਰਾ ਕੁਛ ਬਾਹਰ ਨਿਕਲ ਗਿਆ ਵਾ ਤੇ ਆਪਾਂ ਪੱਖਾ ਚਲਾ ਦਾਂਗੇ ਫੇਰ। ਤੇ ਪਤਾ ਇਹਨਾਂ ਨੂੰ ਆਦਤ ਬਣ ਗਈ ਆ, ਭਾਵੇਂ ਮੱਛਰ ਨਾ ਹੀ ਹੋਵੇ, ਬਸ ਆਦਤ ਬਣੀ ਵੀ ਹੈ ਇਹਨਾਂ ਨੂੰ। ਇੱਕ ਦਿਨ ਮੈਂ ਬਾਹਰ ਬੰਨ੍ਹਤੀਆਂ, ਇਹਨਾਂ ਨੇ ਸਾਰੀ, ਪਰਸੋਂ ਚੌਥੇ ਦੀ ਗੱਲ ਹੀ ਆ, ਸਾਰੀ ਰਾਤ ਇਹਨਾਂ ਨੇ ਨਾ ਖੜ੍ਹ ਕੇ ਕੱਢੀ, ਭੋਰਾ ਨਹੀਂ ਬੈਠੀਆਂ ਇਹ। ਤੇ ਅੰਦਰ ਲੈ ਇਹ ਆਰਾਮ ਨਾਲ ਆਈ, ਮੈਂ ਪਾਣੀ ਤੇ ਲਾਉਣ ਲੱਗੀ ਸੀ ਤੇ ਅੰਦਰ ਪਾਣੀ ਪੀਤਾ ਨਹੀਂ ਇਹਨੇ, ਦਵਾ ਦਵ ਅੰਦਰ ਆਈ ਤੇ 2 ਮਿੰਟਾਂ ਦੇ ਵਿੱਚ ਬਹਿ ਗਈ। ਉਹ ਤਾਂ ਹਜੇ ਪੱਠੇ ਹੀ ਖਾਈ ਜਾਂਦੀਆਂ, ਇਹ ਬਹਿ ਗਈ। ਇਹਨੂੰ ਆਏਂ ਆ ਵੀ ਕਿਤੇ ਮੈਨੂੰ ਬਾਹਰ ਨਾ ਬੰਨ੍ਹ ਦੇਵੇ, ਮੇਰੇ ਮੱਛਰ ਲੜੂਗਾ। ਇੰਨੀਆਂ ਸੋਹਲ ਹੋਈਆਂ ਜੀ। ਉਧਰ ਵੇਖੋ, ਹਵਾ ਚੱਲੀ ਤੇ ਧੂਣੀ ਮਘ ਪਈ ਤੇ ਉਹ ਸਾਰਾ ਤੂੜੀ ਜਿਹੜੀ ਰਹਿੰਦੀ ਉਹ ਮਘ ਪਊਗੀ ਤੇ ਅੱਗ ਬੁਝ ਜੂਗੀ, ਸੇਕ ਘਟ ਜੂਗਾ। ਤੇ ਗੱਲ ਉਹੀ ਆ ਜਾਂਦੀ ਹੈ ਜੀ ਮੋੜ ਕੇ, ਇਹਨਾਂ ਨੂੰ ਬਸ ਨਾ ਆਦਤ ਬਣ ਗਈ ਹੈ ਅੰਦਰ ਮੱਛਰਦਾਨੀ ਦੇ ਵਿੱਚ ਰਹਿਣ ਦੀ, ਹੋਰ ਇਹਨਾਂ ਨੂੰ ਕੋਈ ਗੱਲ ਨਹੀਂ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅੱਜ ਦੇ ਬਲੌਗ ਵਿੱਚ ਤੁਹਾਨੂੰ ਮੇਰਾ ਬਲੌਗ ਕਿਸ ਤਰ੍ਹਾਂ ਦਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ ਵੀ ਤੁਹਾਡੇ ਪਸ਼ੂਆਂ ਨੂੰ ਵੀ ਇਸ ਤਰ੍ਹਾਂ ਦੀ ਆਦਤ ਹੈ। ਤੇ ਅੰਦਰ ਗਰਮੀ 'ਚ ਖੜ੍ਹ ਜਾਣਗੀਆਂ ਤੇ ਪਰ ਬਾਹਰ ਨਹੀਂ ਖੜ੍ਹਦੀਆਂ, ਅੰਦਰ ਨੂੰ ਭੱਜਦੀਆਂ। ਦਿਨੇ ਵੀ ਇੱਥੇ ਹੁੰਦੀਆਂ ਤੇ ਰਾਤ ਨੂੰ ਵੀ ਆਪਾਂ ਇੱਥੇ ਕਰ ਦਿੰਦੇ, ਝੱਟ ਥੋੜ੍ਹਾ ਘਣਾ ਟਾਈਮ ਹੀ ਬਾਹਰ ਰਹਿੰਦੀਆਂ, ਸਿਆਲ 'ਚ ਬਾਹਰ ਰਿਹਾ ਕਰਨਗੀਆਂ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਜੇ ਤੁਹਾਡੇ ਵੀ ਪਸ਼ੂਆਂ ਨੂੰ ਇਸ ਤਰ੍ਹਾਂ ਦੀ ਆਦਤ ਹੋਈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। Okay, bye.